ਇਸ ਸਮੇਂ ਦੀ ਵੱਡੀ ਤੇ ਅਹਿਮ ਖਬਰ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਪਾਸੋਂ ਇੱਕ ਮੁਹਿੰਮ ਛੇੜੀ ਗਈ ਸੀ ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ। ਤੁਹਾਨੂੰ ਦੱਸਾਂ ਕਿ ਜ਼ਿਲ੍ਹਾ ਪਠਾਨਕੋਟ ਦੇ ਹਲਕਾ ਭੋਆ ਦੇ ਪਿੰਡ ਜੰਗਲਾ ਦੇ ਵਿੱਚ, ਪਿੰਡ ਦੇ ਹੀ ਜੰਗਲਾ ਪਿੰਡ ਦੇ ਲੋਕਾਂ ਨੇ ਜਿਹੜਾ ਆਪਣੇ ਹੀ ਸਰਪੰਚ ਦੇ ਖਿਲਾਫ ਜਿਹੜੇ ਅੱਜ ਐਸਐਸਪੀ ਪਠਾਨਕੋਟ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਹੈ ਕਿ ਸਾਡਾ ਜਿਹੜਾ ਸਰਪੰਚ ਹੈ ਉਹ ਨਸ਼ੇ ਦਾ ਕਾਰੋਬਾਰ ਕਰਦਾ ਹੈ। ਜਿੱਥੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਸੀ, ਪਰ ਨਸ਼ੇ ਤਸਕਰਾਂ ਦੇ ਘਰ ਢਾਏ ਗਏ ਸੀ, ਪੀਲਾ ਪੰਜਾ ਚਲਾਉਂਦੇ ਨਜ਼ਰ ਆਏ ਸੀ, ਪਰ ਇੱਥੇ ਵੀ ਇਹੋ ਜਿਹੇ ਸਰਪੰਚ ਉੱਪਰ ਵੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਕਿ ਜਦੋਂ ਉਹਨਾਂ ਐਸਐਸਪੀ ਨੂੰ ਮੰਗ ਪੱਤਰ ਦਿੱਤਾ ਗਿਆ, ਕੋਈ ਗੱਲ ਕਰਾਂਗੇ ਜਿਹੜੀ ਪਠਾਨਕੋਟ ਪੁਲਿਸ ਪੂਰੀ ਐਕਸ਼ਨ ਮੋਡ ਦੇ ਨਜ਼ਰ ਆਈ ਹੈ, ਪਰ ਡੀਐਸਪੀ ਸੁਖਜਿੰਦਰ ਸਿੰਘ ਥਾਪਰ ਉੱਥੇ ਮੌਕੇ ਤੇ ਜਾ ਕੇ ਪਰ ਉੱਥੇ ਸਰਪੰਚ ਨੂੰ ਚੁਰਾਹੇ ਦੇ ਵਿੱਚ ਖਿਲਾਰ ਕੇ ਉਹਨਾਂ ਨੂੰ ਇੱਕ ਚੁਣੌਤੀ ਦਿੱਤੀ ਗਈ ਹੈ। ਜੰਗਲਾਂ ਦੇ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਮੋਤਰਾ, HULCHAL PUNJAB DEE, Pathankot.
ਅੱਜ ਆਪਣੇ ਆਪ ਤੇ ਸ਼ਰਾਬ ਦੇ ਤੇ ਆਪਣੇ ਮੁੰਡੇ ਦੇ ਤੇ ਚਿੱਟਾ ਵੇਚ ਵੇਚ ਕੇ ਸਾਰਾ ਪਿੰਡ ਕਰਤਾ ਖਰਾਬ।
ਓਏ।
ਤੇ ਮੇਰੀ ਸੁਣ ਲੈ ਗੱਲ ਧਿਆਨ ਨਾਲ, ਤੇਰੇ ਤੇ ਉਹ ਸਖਤ ਕਾਰਵਾਈ ਕਰਾਂਗਾ, ਤੇਰੀਆਂ ਪੁਸ਼ਤਾਂ ਯਾਦ ਕਰਨਗੀਆਂ ਪਿੰਡ ਦੇ ਵਿੱਚ ਜਿਹੜੀ ਦਹਿਸ਼ਤ ਪਾਈ ਹੈ। ਜੇ ਤੂੰ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾਂ ਪਿੰਡ ਦੇ ਵਿੱਚ ਕਿਸੇ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ, ਤੇਰੇ ਨਾਲ ਉਹ ਹਸ਼ਰ ਕੀਤਾ ਜਾਏਗਾ ਕਾਨੂੰਨੀ ਤੌਰ ਤੇ ਕਿ ਤੇਰੀ ਆਉਣ ਵਾਲੀਆਂ ਪੁਸ਼ਤਾਂ ਯਾਦ ਕਰਨਗੀਆਂ ਵੀ ਤੂੰ ਕਿਸੇ ਪਿੰਡ ਦੇ ਵਿੱਚ ਸਰਪੰਚ ਹੁੰਦਾ ਸੀਗਾ। ਤੇ ਮੈਂ ਉਹ ਇਸ ਪਿੰਡ ਦੇ ਵਿਅਕਤੀ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਪਿੰਡ ਦਾ ਸਰਪੰਚ ਚੁਣਿਆ ਇੱਕ ਸ਼ਰਾਬੀ ਤੇ ਕਬਾਬੀ, ਜਿਹਦੇ ਖਿਲਾਫ 18-18 ਪਰਚੇ ਦਰਜ ਨੇ। ਸੋ ਕਹਿਣ ਤੋਂ ਭਾਵ ਇਹ ਹੈ ਵੀ ਭੁਲੇਖੇ 'ਚ ਨਾ ਕਿਤੇ ਰਹਿ ਜੀ ਵੀ ਤੂੰ ਪਿੰਡਾਂ ਦੇ ਲੋਕਾਂ ਨੂੰ ਡਰਾ ਕੇ ਧਮਕਾ ਕੇ ਵੋਟਾਂ ਪਵਾ ਲਏਗਾ ਤੇ ਤੈਨੂੰ ਬਖਸ਼ ਦਿੱਤਾ ਜਾਏਗਾ। ਬਿਲਕੁਲ ਨਹੀਂ ਹੋਏਗਾ ਇਦਾਂ। ਇਹ ਆਪਣੇ ਦਿਲ ਚੋਂ ਭੁਲੇਖਾ ਕੱਢ ਦੇ। ਤੇਰਾ ਮੈਂ ਦਿਆਂਗਾ ਜ਼ਮਾਨੇ 'ਚ ਜਲੂਸ ਕੱਢ। ਇਹ ਨੋਟ ਕਰ ਲੈ ਧਿਆਨ ਨਾਲ ਮੇਰੀ ਗੱਲ, ਠੀਕ ਹੈ? ਤੇਰੇ ਮੁੰਡੇ ਦੇ ਖਿਲਾਫ ਗੁਰਦਾਸਪੁਰ 'ਚ ਵੀ ਪਰਚਾ ਦਰਜ ਹੋ ਗਿਆ ਚਿੱਟੇ ਦਾ, ਤਾਂ ਸਾਰਾ ਪਿੰਡ ਤੋਂ ਚਿੱਟਾ ਵੇਚ ਵੇਚ ਕਰ ਦਿੱਤਾ ਖਰਾਬ। ਤੇ ਤੇਰਾ ਵੀ ਜਿਹੜਾ ਤੂੰ ਇੱਥੇ ਬਣਾ ਰਿਹਾ ਨਾ ਮਹਿਲ ਮਨਾਰੇ, ਤੇ ਜਿਹੜਾ ਲੋਕਾਂ ਨੂੰ ਡਰਾ ਧਮਕਾ ਕੇ ਤੂੰ ਆਪਣੇ ਨਾਂ ਤੇ ਜਗ੍ਹਾ ਪੈਦਾ ਕਰ ਰਿਹਾ, ਤੇ ਤੇਰੀਆਂ ਜਗ੍ਹਾ ਜੁਗਾ ਰਹਿ ਜਾਣੀ ਇੱਥੇ, ਤੇ ਤੈਨੂੰ ਬਣਾਵਾਂਗਾ ਮੈਂ ਬੰਦੇ ਦਾ ਪੁੱਤ। ਇਹ ਨੋਟ ਕਰ ਲੈ ਮੇਰੀ ਧਿਆਨ ਨਾਲ ਗੱਲ। ਤੇ ਭੁਲੇਖੇ।
ਮੇਰਾ ਨਾਮ ਕਸ਼ਮੀਰ ਸਿੰਘ ਹੈ, ਸਨ ਆਫ ਕਿਰਪਾਲ ਸਿੰਘ, ਵਾਸੀ ਜੰਗਲ। ਇਹ ਚਿੱਟੇ ਦੇ ਵਿਰੁੱਧ ਦਿੱਤਾ ਗਿਆ ਸਾਡੇ ਪਿੰਡ ਦੇ ਵਿੱਚ। ਤੰਤਰ ਭੰਡਾਰੀ ਸਨ ਆਫ ਇੰਦਰਜੀਤ ਭੰਡਾਰੀ, ਇਹ ਪੂਰਾ ਪਰਿਵਾਰ, ਜਨਾਨੀ ਮਮਤਾ ਭੰਡਾਰੀ, ਬੇਟੀ ਇਹਨਾਂ ਦੀ 15 ਸਾਲ ਦੀ, ਇਹ ਚਾਰੇ ਪਰਿਵਾਰ ਜਿਹੜਾ ਹੈ ਚਿੱਟਾ ਸਪਲਾਈ ਕਰਦੇ ਨੇ। ਸਾਡੇ ਪਿੰਡ ਦੇ ਵਿੱਚ ਦੋ ਮੁੰਡਿਆਂ ਦੀ ਡੈਥ ਹੋ ਗਈ ਹੈ ਤੇ ਅਜੇ ਵੀ ਇਹ ਕਰਦੇ ਨੇ ਔਰ ਨਜਾਇਜ਼ ਕਬਜ਼ੇ ਵੀ ਕਰਦੇ ਨੇ। ਸਾਨੂੰ ਆਸ਼ਵਾਸਨ ਦਿੱਤਾ ਗਿਆ ਵੀ ਅਸੀਂ ਕਾਰਵਾਈ ਕਰਾਂਗੇ। ਅਸੀਂ ਮੰਗ ਇਹ ਰੱਖਦੇ ਹਾਂ ਵੀ ਜਿਸ ਤਰ੍ਹਾਂ ਹੁਣ ਭਗਵੰਤ ਮਾਨ ਸਰਕਾਰ ਦੀ ਜਿਹੜੀ ਇਹ ਮੁਹਿੰਮ ਚੱਲੀ ਦੀ ਹੈ ਨਸ਼ਾ ਵਿਰੁੱਧ, ਇਹਦੇ ਨਾਲ ਚਲੋ ਕਈ ਪਰਿਵਾਰਾਂ ਦੇ ਬੱਚਿਆਂ ਦੀਆਂ ਜਿਹੜੀਆਂ ਜ਼ਿੰਦਗੀਆਂ ਬਚਣਗੀਆਂ। ਪੀਲਾ ਪੰਜਾ ਫਿਰਨਾ ਚਾਹੀਦਾ, ਅਸੀਂ ਮੰਗ ਕਰਦੇ ਹਾਂ ਤੇ ਫੇਰ ਹੀ ਲੋਕਾਂ ਨੂੰ ਰਾਹਤ ਮਿਲੇਗੀ ਜੇ ਪੀਲਾ ਪੰਜਾ ਫਿਰੇਗਾ। ਤੇ
ਜੰਗਲਾ ਪਿੰਡ ਤੋਂ ਆਇਆ ਜੀ। ਅੱਜ ਐਸਐਸਪੀ ਸਾਹਿਬ ਕੋਲੋਂ ਆਹੀ ਮੇਨ ਮੁੱਦਾ ਜਿਹੜਾ ਨਾ ਸਾਡੇ ਪਿੰਡ ਚਿੱਟੇ ਦਾ, ਅਫੀਮ ਦਾ ਲਾ ਲਓ ਤੁਸੀਂ, ਸ਼ਰਾਬ ਦਾ ਲਾ ਲਓ, ਉਸ ਮਸਲੇ 'ਤੇ ਅਸੀਂ ਮੇਨ ਪੁੱਜੇ ਆ, ਜਿਹਦੇ 'ਚ ਇੰਦਰਜੀਤ ਭੰਡਾਰੀ ਹੋ ਗਿਆ, ਸੁਤੰਤਰ ਭੰਡਾਰੀ ਹੋ ਗਿਆ, ਇਹ ਮੇਨ ਬੰਦੇ ਹੈਗੇ ਆ ਜਿਹੜੇ ਸ਼ਰੇਆਮ ਖੜੋ ਕੇ ਬੋਲਦੇ ਆ ਕਿ ਅਸੀਂ ਚਿੱਟਾ ਵੇਚਣੇ ਆ, ਜੋ ਤੁਸੀਂ ਵਿਗਾੜਨਾ ਸਾਡਾ ਤੁਸੀਂ ਵਿਗਾੜ ਲਓ। ਠੀਕ ਹੈ, 22 ਪਰਚੇ ਆਲਰੇਡੀ ਹੋ ਚੁੱਕੇ ਹੈਗੇ ਆ, 23ਵਾਂ ਪਰਚਾ ਵੀ ਹੈਗਾ ਇਹਦਾ ਦੀਨਾਨਗਰ ਹੋਏ ਦਾ ਹੈਗਾ। ਸਾਹਿਬ ਕੋ ਅਸੀਂ ਇਹੀ ਰਿਕੁਐਸਟ ਲੈ ਕੇ ਆਏ ਆ ਕਿ ਜੇ ਅਸੀਂ ਹੁਣ ਇਕੱਠੇ ਹੋ ਗਏ ਆ ਤੇ ਜੇ ਹੁਣ ਵੀ ਕੁਝ ਨਹੀਂ ਨਾ ਹੋਇਆ ਤੇ ਫਿਰ ਕਿਸੇ ਨਾਲ ਨਹੀਂ ਪੁੱਛ ਮੰਗ ਸਾਡੀ ਕਰਨੀ ਆ ਤੇ ਨਾ ਕਿਸੇ ਨਾਲ ਇਕੱਠੇ ਹੋਣਾ। ਆਏ ਦਿਨ ਕਦੀ ਕਿਸੇ ਨੂੰ ਵਿਆਜੂ ਪੈਸੇ ਦੇ ਕੇ ਉਹਦੀ ਜ਼ਮੀਨ ਲਿਖਾ ਲੈਣੀ, ਸਾਡੇ ਨਾਲ ਮੁੰਡਾ ਆਇਆ ਹੈਗਾ, ਤੇ ਧੱਕਾ ਕਰ ਲੈਣਾ, ਬਾਅਦ ਚ ਉਹਨੂੰ ਨੋਟਿਸ ਭੇਜ ਦੇਣਾ ਕਿ ਅਸੀਂ ਤੇਰੀ ਜ਼ਮੀਨ ਕਬਜ਼ਾ ਕਰ ਲੈਣਾ ਹੈਗਾ ਤੇ ਕੋਈ ਹੱਲ ਕਰਾ। ਇਦਾਂ ਦੇ ਛੋਟੇ ਮੋਟੇ ਤੇ ਵੱਡੇ ਸਾਰੇ ਕੰਮ ਇਹ ਕਰਦੇ ਹੈਗੇ ਆ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈਗੀ ਆ ਐਮਐਲਏ ਮੰਤਰੀਆਂ ਅੱਗੇ ਕਿ ਜਿਹੜੇ ਇਹੋ ਜਿਹੇ ਬੰਦੇ ਤੁਹਾਡੇ ਥੜੇ ਤੇ ਆ ਕੇ ਖੜੋਂਦੇ ਆ ਨਾ, ਤੇ ਉਹਨੂੰ ਧੱਕੇ ਮਾਰ ਕੇ ਬਾਹਰ ਕੱਢੋ। ਜੇ ਤੁਸੀਂ ਉਹਦੀ ਸਪੋਰਟ ਕਰੋਗੇ ਜਾਂ ਕਿਸੇ ਤਰੀਕੇ ਨਾਲ ਫੋਟੋ ਖਿਚਾਣਗੇ, ਬੈਠਣਗੇ, ਤੇ ਆਮ ਦੁਨੀਆ ਦੇ ਵਿੱਚ ਪ੍ਰਭਾਵ ਗਲਤ ਪੈਂਦਾ ਹੈ। ਚਾਹੇ ਉਹ ਮੰਤਰੀ ਸਾਹਿਬ ਹੋਣ ਸਾਡੇ, ਚਾਹੇ ਉਹ ਸੀਮਾ ਦੇਵੀ ਹੋਏ ਤੇ ਚਾਹੇ ਜੋਗਿੰਦਰਪਾਲ ਹੋਣੇ ਹੋਣ, ਕਮ ਸੇ ਕਮ ਇਹਨਾਂ ਨੂੰ ਥੋੜਾ ਜਿਹਾ 10 ਫੁੱਟ, 20 ਫੁੱਟ, 50 ਫੁੱਟ ਆਪਣੇ ਦਰਵਾਜ਼ੇ ਤੋਂ ਬਾਹਰ ਰੱਖਣਾ, ਨਹੀਂ ਤੇ ਉਹਦੀ ਆਪਣੀ ਛਵੀ ਖਰਾਬ ਹੋਣੀ ਆ। ਤਾਂ ਅਸੀਂ ਨਹੀਂ ਚਾਹੁੰਦੇ ਕਿਸੇ ਦੀ ਵੀ ਛਵੀ ਲੀਡਰ ਦੀ ਖਰਾਬ ਹੋਏ। ਤੇ ਹੱਥ ਜੋੜ ਕੇ ਇਹੀ ਬੇਨਤੀ ਹੈਗੀ ਐਸਐਸਪੀ ਸਾਹਿਬ ਅੱਗੇ ਕਿ ਜਲਦੀ ਜਲਦੀ ਕਾਰਵਾਈ ਹੋਏ, ਸਖਤ ਕਾਰਵਾਈ ਹੋਏ, ਕਿ ਇੱਕ ਇਲਾਕੇ 'ਚ ਮੈਸੇਜ ਆਏ ਕਿ ਜਿਹੜਾ ਗੰਦਾ ਬੰਦਾ ਹੈ, ਉਹ ਗੰਦਾ ਹੀ ਗਣੋਏ। ਇਹ ਹੈ ਕਿ ਪਿੰਡ ਦੇ ਵਿੱਚ ਜਿਲੇ ਇਹ ਚੀਜ਼ ਨਹੀਂ ਨਾ ਬੋਲੇ ਬੰਦਾ ਕੋਈ, ਜਿੱਦਾਂ ਹੁਣ 10, 20, 50 ਬੰਦੇ ਇਕੱਠੇ ਹੋ ਗਏ ਸਾਡੇ, ਤੇ ਫਿਰ ਕੋਈ ਨਹੀਂ ਬੋਲ ਕੇ ਰਾਜੀ। ਇਹ ਕੀ ਕਰਦੇ ਆ ਬਾਹਰੋਂ ਅਗਰ ਤੁਸੀਂ ਕੋਈ ਜਗ੍ਹਾ ਤੇ ਕਬਜ਼ਾ ਲੈਣਾ, ਲੀਗਲ ਡਾਕੂਮੈਂਟ ਦੱਸੋ ਆਪਣੇ, ਪੁਲਿਸ ਲਓ ਤੇ ਕਬਜ਼ਾ ਕਰੋ। ਤੁਸੀਂ 50, 100 ਬੰਦਾ ਬਾਹਰੋਂ ਲਿਆ ਕੇ ਹੂਟਿੰਗ ਕਰਦੇ ਹੋ, ਦਾੜੇ ਮਾਰਦੇ ਹੋ, ਫਿਰ ਬੰਦੀ ਬੇਬੰਦੀ ਗੱਲਾਂ ਕਰਦੇ ਹੋ। ਕੋਈ ਬੰਦਾ ਰਿਟਾਇਰ ਹੈ, ਉਹਨੂੰ ਦੇਖਣਾ ਨਹੀਂ ਹੈ, ਕੋਈ ਸਿਆਣਾ ਬੰਦਾ ਉਹਨੂੰ ਦੇਖਣਾ ਨਹੀਂ ਹੈ। ਉਹ ਸ਼ਰੇਆਮ ਬੋਲਣਾ ਕਿ ਆਹੀ ਚਿੱਟਾ ਵੇਚਣਾ ਤੇ ਵੇਚਣਾ, ਤੁਹਾਡੇ ਬੱਚਿਆਂ ਦੀ ਜੇਬ ਦੇ ਵਿੱਚ ਪਾ ਕੇ ਉਹਦੇ ਤੇ ਗਲਤ ਪਰਚੇ ਕਰਾਣੇ ਆ। ਠੀਕ ਹੈ ਨਾ? ਇਹ ਹੁਣ ਆਹੀ ਤੇ ਇਸੀ ਮਸਲੇ 'ਚ ਇਕੱਠੇ ਹੋ ਕੇ ਆਏ ਆ। ਤੇ ਮੇਰੇ ਸਾਰੇ ਭਰਾਵਾਂ ਅੱਗੇ ਇਹੀ ਬੇਨਤੀ ਹੈਗੀ ਆ, ਜੇ ਹੁਣ ਵੀ ਤੁਸੀਂ ਅਗਰ ਇਕੱਠੇ ਨਹੀਂ ਹੋਏ ਤੇ ਸਾਡਾ ਕੀ ਆ? ਆਹੀ ਤੇ ਆਪਣਾ ਬਚਾਅ ਕਰ ਲੈਣਾਗੇ, ਆਹੀ ਖਾਂਦੇ ਨਹੀਂ, ਪੀਂਦੇ ਨਹੀਂ। ਤੇ ਜਿਹੜੇ ਕਿਸੇ ਮਾਂ ਪਿਓ ਨੂੰ ਅੱਜ ਦੇ ਟਾਈਮ 'ਚ ਪਤਾ ਹੈਗਾ ਕਿ ਉਹਦਾ ਬੱਚਾ ਕੀ ਕਰੇਗਾ, ਤਾਂ ਗੁਆਂਢੀ ਨੂੰ ਪਤਾ ਹੋਣਾ ਕਿ ਉਹਦਾ ਬੱਚਾ ਕੀ ਕਰੇਗਾ, ਤਾਂ ਮਾਂ ਪਿਓ ਨੂੰ ਨਹੀਂ ਪਤਾ ਹੋਣਾ। ਤੇ ਜੇ ਅਸੀਂ ਇਕੱਠੇ ਹੋ ਗਏ ਤੇ ਸਾਡਾ ਬਚਾਅ ਹੋ ਜਾਏਗਾ, ਪਿੰਡ ਦਾ, ਸਮਾਜ ਦਾ ਵੀ ਬਚਾਅ ਹੋ ਜਾਏਗਾ। ਤੇ ਜੇ ਨਹੀਂ ਇਕੱਠੇ ਹੋਏ ਤੇ ਫਿਰ ਆਪਣੇ ਆਪਣਾ ਤੁਸੀਂ ਸੰਭਾਲ ਲਓ, ਸਿੱਧੀ ਜਿਹੜੀ ਗੱਲ। ਸਾਰਾ ਬਸ ਇੱਕ ਤੇ ਹੱਬ ਵਾਲੀ ਜਗ੍ਹਾ ਛੁਡਾਈ ਜਾਏ ਜੀ, ਜਿਹੜੀ ਕਬਜ਼ਾ ਕੀਤਾ ਉਹ ਜਿੱਤ ਵੀ ਗਏ ਤੇ ਕੇਸ, ਉਹ ਤੇ ਜਲਦੀ ਜਲਦੀ ਹੁੰਦੇ ਜਲਦੀ ਕਾਰਵਾਈ ਕਰੇ ਕਿ ਮੈਸੇਜ ਆਏ ਇਲਾਕੇ ਨੂੰ। ਉਹ ਦੂਜੇ ਨੰਬਰ ਪਰ ਇਹਨਾਂ ਨੂੰ ਜਿੰਨੀ ਜੋ ਇਹ ਐਕਚੁਅਲੀ ਵੇਚਦੇ ਹੈਗੇ ਆ, ਜਿੱਥੋਂ ਇਹ ਭੰਡੋਏ ਹੈਗੇ ਆ, ਆਹੀ ਸ਼ਰੇਆਮ ਬੋਲਨੇ ਆ। ਸਾਡੇ ਪਿੰਡ ਦੇ ਸਰਪੰਚ ਬਣੇ, ਮੇਰੇ ਉਹਨਾਂ ਬੰਦਿਆਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਜਿਨ੍ਹਾਂ ਨੇ ਵੋਟਾਂ ਪਾਈਆਂ ਕਿ ਤੁਹਾਡੇ ਬੱਚੇ ਵੀ ਨਹੀਂ ਬਚਣੇ। ਅਗਰ ਉਹਨਾਂ 306 ਵੋਟਾਂ ਪਾ ਕੇ ਇਹਨਾਂ ਨੂੰ ਜਿਤਾਇਆ ਨਾ, ਤੇ ਬੱਚੇ ਹੁੰਦੇ ਵੀ ਨਹੀਂ ਬਚਣੇ।
ਤੇ ਮੈਂ ਤੇ ਹੁਣ ਇਹੀ ਕਾਰਵਾਈ ਚਾਹੁੰਦਾ ਕਿ ਜਿੰਨੀ ਜਲਦੀ ਹੋਏ। ਭਗਵੰਤ ਸਾਹਿਬ ਅੱਗੇ ਅਪੀਲ ਹੈਗੀ ਆ ਕਿ ਮਾਨ ਸਰਕਾਰ ਜਿਹੜੀ ਗੱਲਾਂ ਵਾਕਈ ਕਰਦੀ ਆ, ਕਿਆ ਉਹ ਬਾਕੀ ਹਲਕਿਆਂ 'ਚ ਜਾਂ ਇਲਾਕੇ 'ਚ ਹੋਏ ਕਦੀ ਆ? ਕਿਆ ਪਠਾਨਕੋਟ ਜਿੱਦਾਂ ਸੁਜਾਨਪੁਰ ਵੀ ਹੋਇਆ ਹੈਗਾ, ਕਿਆ ਸਾਡੇ ਭੋਏ ਦੇ ਵਿੱਚ ਹੋਏਗਾ ਇਹ ਚੀਜ਼? ਜੇ ਹੋ ਸਕਦੀ ਹੈ ਤੇ ਕੀਤੀ ਜਾਏ ਕਾਰਵਾਈ, ਔਰ ਨਜਾਇਜ਼ ਨਹੀਂ ਕੀਤੀ ਜਾਏ। ਉਹਦੇ ਅਗਰ ਪਰਚੇ ਹੈਗੇ ਆ, ਉਹ ਕਾਰਵਾਈ ਪੂਰੀ ਪ੍ਰੋਪਰ ਚੈਕਿੰਗ ਕਰਕੇ, ਜੇ ਬਾਕੀ ਉਹ ਹੈ ਨਾ ਬੰਦੇ ਤੇ ਜੇ ਅਗਰ ਨਿਰਦੋਸ਼ ਹੈ ਤੇ ਛੱਡ ਦੋ। ਜੇ ਹੈਗੇ ਆ, ਉਹਦੇ 22 23 ਪਰਚੇ ਹੈਗੇ, ਰਜਿਸਟਰ ਹੈਗੇ ਪਰਚੇ, ਸਾਡੇ ਕੋਲ ਲਿਸਟ ਹੈਗੀ ਆ, ਉਹਦੇ ਕਾਰਵਾਈ ਕੀਤੀ ਜਾਏ, ਮੈਸੇਜ ਕੀਤਾ ਜਾਏ ਲੋਕਾਂ ਨੂੰ ਕੀ ਕੀਤਾ ਕਰਨਾ।